ਚੱਲ ਆਹ ਰੋਟੀ ਆ ਤੇ ਮਲਾਂਜੀ। ਫੇਰ ਇਹਨੇ ਕਹਿਣਾ ਕਿ ਮੈਨੂੰ ਏਦਾਂ ਹੁੰਦਾ ਤੇ ਵਿੱਚ ਮਿਰਚਾਂ ਵੇਖੋ। ਮੇਰੀ ਲੱਤ ਇੱਕ ਪਤਲੀ ਹੋ ਗਈ ਆ। ਹੈਂ? ਦੱਸ ਵੀ ਲੱਤ ਤੇਰੀ ਇੱਕ ਕਿੱਦਾਂ ਪਤਲੀ ਹੋ ਗਈ? ਹੈ ਕੋਈ ਗੱਲ ਕਰਨ ਵਾਲੀ? ਫੇਰ ਕਹਿ ਮੇਰੀ ਮੰਮੀ ਨੂੰ, ਕਹਿ ਧੀਏ, ਮੈਂ ਨਹੀਂ ਕੁਛ ਕਹਿੰਦੀ, ਕਹਿ।
ਮੈਂ ਤਾਂ ਕਹਿੰਦੀ ਧੀਏ ਪੁੱਤ ਕਹਿੰਦੀ ਆ, ਬਥੇਰਾ ਕਰੋ।
ਲੈ ਨਹੀਂ, ਹੁਣ ਤੂੰ ਦੱਸ, ਤੂੰ ਕਹਿ। ਤੇ ਸਫਾਈ ਹੋ ਰਹੀ ਦੰਦਾਂ ਦੀ। ਆਏ ਬੀਬੀ, ਇਹ ਦੰਦ ਤੇਰੇ ਅਸਲੀ ਆ ਕਿ ਡੁਪਲੀਕੇਟ ਆ?
ਅਸਲੀ ਆ। ਨਾ, ਅਸਲੀ ਆ।
ਦਿਖਾ ਛੇਤੀ।
ਲੈ।
ਆ ਦੇਖ ਕਿੰਨੇ ਦੰਦ ਮੋਤੀਆਂ ਵਰਗੇ ਦੇ ਦੰਦ ਆ। ਪਰ ਕੀ ਬੰਦਾ ਕਰੇ? ਕਹਿੰਦੇ ਗੁੱਸਾ ਬੀਬੀ ਨੂੰ ਇਸ ਗੱਲ ਦਾ ਰਹਿੰਦਾ ਵੀ ਜੇ ਮੇਰੇ ਨਾਲ ਲੜਦਾ ਕਿਉਂ ਨਹੀਂ, ਬਸ ਤਾਂ ਕਰਕੇ।
ਤੇ ਮੂੰਹ ਕਰ ਮੈਂ
ਬਹਿ ਕੇ ਗੱਲਾਂ ਬਾਤਾਂ ਕਰਾਂਗੇ। ਕਹਿ ਦੇ, ਕਹਿ ਠੱਪਾ।
ਠੱਪਾ।
ਝਾ।
ਝਾ।
ਨਹੀਂ, ਸਹੀ ਸੀਗਾ।
ਕਿਆ?
ਨਹੀਂ ਲਾਏ ਖਾੜੇ ਉਦੋਂ।
ਉੱਠੇਗਾ। ਓਏ, ਅੰਮੀ, ਮੈਂ ਖਾੜੇ ਲਾਉਂਦੀ ਸੀ, ਹੈਂ? ਕੰਜਰਾ।
ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ? ਠੀਕ ਠਾਕ ਹੋ? ਆ ਵੇਖੋ, ਤੁਹਾਨੂੰ ਮੈਂ ਦਿਖਾਉਣਾ ਹੁਣ। ਕਰਨੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਚੱਲ ਨੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਨਹੀਂ ਮਿਲਾਣੀ।
ਹੈਂ?
ਵਾਹਿਗੁਰੂ।
ਰੋਟੀ ਇੰਨੀ ਵਧੀਆ ਰੋਟੀ ਦੇਈ ਦੀ ਇਹਨੂੰ, ਹੈਂ? ਵੇਖ ਲਾ, ਫੇਰ ਕਹਿੰਦੀ ਮੈਂ ਠੀਕ ਨਹੀਂ ਹੈਗੀ। ਇੱਥੇ ਰੱਖ, ਕੋਈ ਨਹੀਂ, ਬਾਅਦ ਚ ਲੈ ਜਾਨਾ ਹੁਣ ਮੈਂ। ਨਹੀਂ, ਫੇਰ ਤੂੰ ਕਹਿੰਦੀ ਆ ਮੈਨੂੰ ਆਹ ਹੁੰਦਾ ਹੁੰਦਾ, ਖਾਣ ਲੱਗੇ ਤੂੰ ਦੇਖਦੀ ਕੁਛ ਨਹੀਂ ਆ। ਮਲਾਂਜੀ ਨਾ ਦੱਸ, ਜੇ ਮੁੜ ਕੇ ਤੂੰ ਬਿਮਾਰ ਹੋ ਗਈ ਤੇ ਕੌਣ ਜ਼ਿੰਮੇਵਾਰ ਆ?
ਅਮਰਤ।
ਤੂੰ ਜੋ, ਕੌਣ?
ਅਮਰਤ।
ਅਮਰਤ ਕਿਉਂ ਜ਼ਿੰਮੇਵਾਰ ਆ? ਗੱਲਾਂ ਹੈਂ? ਦੇ, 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 ਦੇ। ਹੁਣ ਅੱਛਾ, ਅੱਛਾ ਜੀ, ਚੰਗੇ ਭਲੇ ਬੰਦੇ ਤੇ ਨਾ, ਮਤਲਬ ਅੱਜ ਕੱਲ ਦਵਾਈਆਂ ਤੇ ਚੱਲਦੇ ਤੇ ਇਹ 100 ਤੋਂ ਉੱਪਰ ਟੱਪ ਗਈ ਆ ਇਹ ਪਰਸਿੰਨੀ ਸਾਡੀ। ਤੇ ਇਹ ਕਹਿੰਦੀ ਆ ਕਿ ਅੱਜ ਮੈਨੂੰ ਇਹਦੀ ਗੱਲ ਤੇ ਹਾਸਾ ਆ ਗਿਆ, ਕਹਿੰਦੀ ਮੈਨੂੰ ਲੱਗਦਾ ਮੇਰੀ ਲੱਤ ਇੱਕ ਪਤਲੀ ਹੋ ਗਈ ਆ। ਹੈਂ? ਦੱਸ ਵੀ ਲੱਤ ਤੇਰੀ ਇੱਕ ਕਿੱਦਾਂ ਪਤਲੀ ਹੋ ਗਈ? ਹੈ ਕੋਈ ਗੱਲ ਕਰਨ ਵਾਲੀ? ਇੱਧਰ ਗੱਲ ਤਾਂਹ ਨੂੰ ਦਬਾ ਕੇ ਰੱਖ ਕੇ ਗੱਲ ਕਰ ਮੇਰੇ ਨਾਲ। ਇੱਧਰ ਮੇਰੇ ਵੱਲ ਮੂੰਹ ਕਰ ਹੁਣ। ਹੁਣ ਦੇਖਿਆ, ਹੁਣ ਮੂੰਹ ਨਹੀਂ ਤਾਂਹ ਨੂੰ ਹੋਣ ਡਿਆ, ਕਰੇ ਕਿਹੜੀ ਨਜ਼ਰ ਨਾਲ ਤਾਂਹ।
ਲੈ।
ਹੈਂ? ਲੈ ਜੀ ਲੱਗਦੀ। ਤੂੰ ਕਿੱਦਾਂ ਕਿਹਾ ਮੇਰੀ ਲੱਤ ਪਤਲੀ ਹੋ ਗਈ? ਝੂਠ ਹੀ। ਲੱਤ ਵੀ ਏਦਾਂ ਪਤਲੀ ਹੁੰਦੀ ਕੋਈ? ਪਹਿਲਾਂ ਮੈਨੂੰ ਇੰਨੀ ਗੱਲ ਦਾ ਜਵਾਬ ਦੇ। ਤੇ ਜੇ ਇਹ ਉਮਰ ਦੇ ਵਿੱਚ ਮਾਸਾ ਫਰਕ ਪੈ ਵੀ ਗਿਆ ਤੇ ਕਿੱਡੀ ਕੁ ਗੱਲ ਆ?
ਨਹੀਂ, ਨਹੀਂ, ਗੱਲ ਤਾਂ ਕੋਈ ਨਹੀਂ।
ਹੈਂ? ਮਹਾਰਾਜ ਦਾ ਸ਼ੁਕਰ ਨਹੀਂ ਮੈਂ ਕੀਤਾ ਕਦੀ, ਤੂੰ ਤੇਰੇ ਦੇਖਿਆ ਵੀ ਮਹਾਰਾਜ ਦਾ ਸ਼ੁਕਰ ਆ ਵੀ, ਹੈਂ, ਵੀ ਚੱਲ ਯਾਰ ਠੀਕ ਤੁਰੇ ਫਿਰਦੇ ਆ। ਉਹ ਨਹੀਂ ਮੈਂ ਤੇਰੇ ਮੂੰਹੋਂ ਸੁਣਿਆ ਕਦੀ।
ਨਾ।
ਹੈਂ?
ਤੈਨੂੰ ਕਿੱਦਾਂ ਪਤਾ, ਤੈਨੂੰ ਦੱਸ ਕੇ ਕਰਦੀ ਹਾਂ।
ਹਾਂ, ਦੱਸ।
ਠੰਡੀ ਹੋ ਜਾਣੀ ਆ ਫਿਰ।
ਕੀ ਜਿੱਦਾਂ ਮੇਰਾ ਦੂਜਾ ਪੋਤਾ ਕੀ?
ਫਿਰ ਉਹ ਜਿੱਦਾਂ ਉਹ ਫੋਨ ਕਰ ਦਿੰਦਾ, ਇਹਦਾ ਤੂੰ ਵੀ ਕਰਦੀ ਕਰੀ।
ਫੇਰ ਤੈਨੂੰ ਡਾਕਟਰਾਂ ਤੇ ਕਿਹਨੇ ਲੈ ਕੇ ਜਾਣਾ ਕਰਨਾ, ਇਹ ਦੱਸ।
ਤੇ ਫਿਰ ਕਿਉਂ ਜਾਣਾ ਤੂੰ, ਨਾ ਜਾ।
ਤੇ ਫਿਰ ਮੈਂ ਬਾਹਰ ਚਲ ਗਿਆ ਤੇ ਕਿਹਨੇ ਜਾਣਾ ਕਰਨਾ ਫੇਰ, ਇਹ ਦੱਸ।
ਕੋਈ ਗੱਲ ਨਹੀਂ, ਡਾਕਟਰਾਂ ਤੋਂ ਬਚਾਵੇ ਹੀ ਨਾ ਬੰਦਾ। ਰੱਬ ਬਚਾਵੇ ਹੀ ਨਾ।
ਤੂੰ ਤੇ ਠੀਕ ਵੀ ਹੋਵੇਂ ਤਾਂ ਵੀ ਤੈਨੂੰ ਤੇਰਾ ਦਿਲ ਕਰਦਾ ਜਾਣ ਨੂੰ।
ਆਹੋ।
ਤਾਂ ਵੀ ਤੇਰਾ ਖਰੇ ਡਾਕਟਰਾਂ ਨਾਲ ਪਿਆਰ ਪੈ ਗਿਆ, ਮਿਲਣ ਨੂੰ ਦਿਲ ਕਰਦਾ ਤੇਰਾ ਉਹਨਾਂ ਨੂੰ।
ਆਹੋ।
ਖਰੇ ਦਰਸ਼ਨ ਕਰਨ ਨੂੰ ਦਿਲ ਕਰਦਾ, ਮੈਨੂੰ ਡਾਕਟਰ ਕੋਲ ਲੈ ਜਾ, ਮੈਨੂੰ ਡਾਕਟਰ, ਸਾਰੇ ਜਹਾਨ ਦੇ ਡਾਕਟਰ ਘੁਮਾ ਛੱਡੇ ਤੂੰ ਮੈਨੂੰ।
ਮਿਰਚਾਂ ਦੇ ਤੂੰ।
ਦੇਖਿਆ, ਹੁਣ ਮਿਰਚਾਂ ਦੇ ਦਿੱਤੀਆਂ, ਦੇਖਿਆ? ਇਹ ਪਖੰਡ। ਅੰਬ ਇੱਕ ਵਿੱਚ ਆ, ਪੂਰਾ ਮਲਾਂਜੀ ਨਾਲ ਪੂਰੇ ਸਵਾਦ ਨਾਲ ਰੋਟੀ ਖਾਂਦੀ ਐ ਸਰਦਾਰਨੀ। ਇਹ ਨਹੀਂ ਕੋਈ ਕੀ ਮਤਲਬ, ਆਹ ਹੈੱਡਫੋਨ ਤੂੰ ਰੱਖੇ ਆਪਣੇ ਲਈ, ਇਹ ਕਦੋਂ ਲਏ ਸੀਗੇ?
ਅਰੇ ਥੱਲੇ ਰੋਟੀ ਡਿੱਗ ਪਈ ਹਰੇ।
ਰੋਟੀ ਡਿੱਗ ਪਈ ਆ। ਚੱਲ ਕਰਦੇ ਗੱਲ, ਰੋਟੀ ਖਾ ਲਾ, ਫੇਰ ਮੈਂ ਤੇਰੇ ਨਾਲ ਪੁੱਛਦਾ ਗੱਲਾਂ ਬਾਤਾਂ ਤੇਰੇ ਨਾਲ।
ਚੰਗਾ, ਚੰਗਾ।
ਹਾਂ। ਉਹ ਡਰਦੀ ਲਾਂਭੇ ਹੋ ਗਈ ਆ ਵੱਡੀ, ਦੇਖ ਲਾ। ਤੇ ਹੈਂ, ਤੇ ਇਹ ਮੰਮੀ ਸਾਡੀ ਵਿਚਾਰੀ ਦੇਖ ਲਾ ਤੇਰੇ ਨਾਲ ਨਿਭ ਗਈ, ਫੇਰ ਤੂੰ ਮਾੜੀ ਕਹਿੰਨੀ ਮੇਰੀ ਮੰਮੀ ਨੂੰ।
ਮੈਂ ਕਦੋਂ ਕਹਿੰਦੀ ਮਾੜੀ? ਕੌਣ ਕਹਿੰਦਾ ਮਾੜੀ?
ਤੂੰ ਕਹਿੰਨੀ ਆ, ਮੈਨੂੰ ਲੱਗਾ ਪਤਾ।
ਉਹ ਕਹਿੰਦੀ ਤੇਰੇ।
ਮੈਂ ਸੁਣੀ ਕੱਲ ਤੇਰੀ ਗੱਲ, ਤੂੰ ਮਾੜਾ ਕਹਿੰਨੀ ਆ। ਹੈਂ? ਦੇਖ ਗੁੱਸਾ ਤਿਉੜੀ ਦੇ, ਦੇਖ ਤੂੰ ਗੁੱਸਾ। ਹੁਣੇ ਹੱਸਦੀ ਮੇਰੀ ਮੰਮੀ ਵੱਲ ਦੇਖ ਕੇ ਕਿੱਦਾਂ ਦੀ ਹੋ ਗਈ। ਹੁਣੇ ਹੱਸਦੀ ਪਈ ਸੀ, ਮੇਰੀ ਮਾਂ ਵੱਲ ਵੇਖ ਕੇ ਕਿੱਦਾਂ ਦੀ ਆ ਗਈ।
ਦੇਖ ਲਾ, ਦੇਖਿਆ, ਮੈਂ ਨਾ ਚੰਗੀ ਨਾ ਮਾੜੀ, ਮੈਂ ਨੀ ਪੁੱਤ ਕਹਿੰਦੀ ਕੋਈ, ਮੈਂ ਨੀ ਕਹਿੰਦੀ।
ਫੇਰ ਕਹਿ ਮੇਰੀ ਮੰਮੀ ਨੂੰ, ਕਹਿ ਧੀਏ, ਮੈਂ ਨੀ ਕੁਛ ਕਹਿੰਦੀ, ਕਹਿ।
ਮੈਂ ਤਾਂ ਕਹਿੰਦੀ ਧੀਏ ਪੁੱਤ ਕਹਿੰਦੀ ਆ, ਬਥੇਰਾ ਕੁਛ।
ਲੈ ਨਹੀਂ, ਹੁਣ ਤੂੰ ਦੱਸ, ਤੂੰ ਕਹਿ ਮੇਰੀ ਬੀਬੀ, ਕਹਿ ਮੇਰੀ ਬੀਬੀ।
ਸਭ ਤੋਂ ਵੱਡਾ ਆ।
ਹਾਂ, ਮਾਤਾ, ਬੀਬੀ ਕਹਿ ਨਾ ਤੂੰ।
ਬੀਬੀ।
ਬੀਬੀ, ਆ ਲੈ।
ਨਹੀਂ, ਚੱਲ ਬੀਬੀ ਹੋ ਨਾ ਵੀ ਕਿਹਾ, ਕੋਈ ਗੱਲ ਨਹੀਂ ਬੀਬੀ ਦੀ, ਉਹਦਾ ਤਾਂ ਬੀਬੀ ਆ, ਕੋਈ ਗੱਲ ਨਹੀਂ, ਪਰ ਮੈਂ ਤਾਂ
ਨਹੀਂ, ਹੈ ਤਾਂ ਤੂੰ ਚਲਾਕ ਆ, ਬੀਬੀ ਤੇ ਹੈ ਨਹੀਂ ਬਹੁਤੀ, ਤੂੰ ਸ਼ਰੀਫ ਨਹੀਂ ਹੈਗੀ ਤੂੰ।
ਹਾਂ।
ਬੀਬੀ, ਬੀਬੀ, ਅੱਛਾ, ਹਾਂ, ਕੀ ਕਹਿੰਦੀ ਤੂੰ?
ਕਹਿੰਦੇ ਚਲਾਕ ਹੈ।
ਨਹੀਂ, ਨਹੀਂ, ਮੈਂ ਕਿਹਾ ਬੀਬੀ ਸਾਡੀ ਬੜੀ ਚੰਗੀ ਆ।
ਬੜੀ ਚਲਾਕ ਹੈ ਉਹਦਾ ਤਾਂ।
ਮੈਂ ਕਿੱਥੇ ਕਿਹਾ ਚਲਾਕ ਆ?
ਹਾਂ,
ਅੱਛਾ, ਕੋਈ ਮੰਮੀ ਇਹਦੇ ਬਾਰੇ ਕਹਿਣਾ ਚਾਹੋਗੇ, ਬੀਬੀ ਬਾਰੇ ਤੁਸੀਂ ਕੋਈ ਦੋ ਚਾਰ ਲਫ਼ਜ਼?
ਮੈਂ ਨਹੀਂ ਪੁੱਤ ਕਹਿੰਦੀ ਕੁਛ ਵੀ।
ਦੇ ਸਫਾਈ ਹੋ ਰਹੀ ਦੰਦਾਂ ਦੀ। ਆਏ ਬੀਬੀ, ਇਹ ਦੰਦ ਤੇਰੇ ਅਸਲੀ ਆ ਕਿ ਡੁਪਲੀਕੇਟ ਆ?
ਅਸਲੀ ਆ। ਨਾ ਅਸਲੀ ਨਕਲੀ ਕੁਛ ਨਾ। ਰੋਟੀ ਖਾ ਨਹੀਂ ਹੁੰਦੀ ਐਵੇਂ ਆ।
ਖਾ ਨਹੀਂ ਹੁੰਦੀ ਰੋਟੀ ਤੇਰੇ ਕੋਲ, ਸਾਰਾ ਕੁਝ ਖਾ ਲੈਂਦੀ, ਅਜੇ ਤੇ ਤੂੰ ਰੋਟੀ ਵੀ ਨਹੀਂ ਖਾ ਹੁੰਦੀ। ਕਦੀ ਤੇ ਕਹਿ ਦਿਆ ਕਰ ਕਿ ਮੈਂ ਠੀਕ ਆ, ਮੈਂ ਤੰਦਰੁਸਤ ਆ, ਮਹਾਰਾਜ ਦਾ ਸ਼ੁਕਰ ਆ।
ਓਏ, ਜਿਨ੍ਹਾਂ ਨੇ ਦੰਦ ਨਹੀਂ ਲਵਾਏ, ਉਹ ਖਾਂਦੇ ਆ, ਹੁਣ ਦੰਦ ਨਵੇਂ ਲਵਾਏ।
ਨਵੇਂ ਲਵਾ ਦੇਵਾਂ ਤੇਰੇ ਦੰਦ? ਗੱਲ ਕਰ, ਦੰਦੇ ਲਵਾ ਦੇਵਾਂ ਕੰਬਾਈਨ ਵਾਲੇ? ਕੰਬਾਈਨ ਵਾਲੇ ਦੰਦ ਲਵਾ ਦੇਵਾਂ, ਕੰਬਾਈਨ ਵਾਲੇ? ਦੰਦ ਦਿਖਾ ਮਾੜੇ ਜਿਹੇ ਆਪਣੇ।
ਡੰਗਰਾਂ ਦੇ ਲਵਾ ਦੇ।
ਉਹ ਲਵਾ ਦਿੰਨਾ, ਜਿਹੜਾ ਤੂੰ ਹੁਕਮ ਕਰ ਤੂੰ।
ਆਹੋ, ਉਹੀ ਨਾ।
ਨਹੀਂ, ਦੰਦ ਦਿਖਾਈਂ ਮਾੜੇ, ਜਿੱਦਾਂ ਕਰੀਂ, ਦਿਖਾਈਂ। ਪੂਰੇ ਦਿਖਾ ਚੰਗੀ ਤਰ੍ਹਾਂ। ਦਿਖਾਈਂ। ਦਿਖਾ ਛੇਤੀ।
ਲੈ।
ਆ ਦੇਖ ਕਿੰਨੇ ਦੰਦ ਮੋਤੀਆਂ ਵਰਗੇ ਦੇ ਦੰਦ ਆ। ਪਰ ਕੀ ਬੰਦਾ ਕਰੇ ਯਾਰ, ਨਹੀਂ ਇਹ ਨਹੀਂ ਸ਼ੁਕਰਾਨਾ ਕਰ ਸਕਦੀ। ਉਦਾਂ 4 ਵਜੇ ਉੱਠਦੀ ਆ, ਤੇ ਕੀ ਫਾਇਦਾ ਤੇਰੇ ਮੰਤਰ ਪੜ੍ਹਨ ਦਾ, ਨਾ ਤੂੰ ਮੰਤਰ ਦੱਸਦੀ ਕੋਈ ਆਪਣਾ ਕਿਸੇ ਨੂੰ।
ਮੰਤਰ ਮੈਂ ਕਾਹਦਾ ਪੁੱਤ ਕਰਨਾ?
ਜਪਜੀ ਸਾਹਿਬ ਦਾ ਪਾਠ ਕਰਦੀ ਹੁੰਨੀ ਆ?
ਰੱਬ ਦਾ ਨਾਂ ਲਈਦਾ ਹੈ। ਮੈਂ ਕਿਹੜਾ ਪੜ੍ਹੀ ਲਿਖੀ ਆ। ਚਲੋ।
ਸੱਟ ਲੱਗੀ ਕਹਿੰਦੀ।
ਮਹਾਰਾਜ ਕਬੂਲ ਕਰੇ।
ਰੱਬ ਕਰੇ ਮੇਰੇ ਕੋਲ ਕਿਹੜੀਆਂ ਦੁਸ਼ਮਣੀਆਂ ਲੈਣ।
ਜਦੋਂ ਤੇਰੀ ਸੱਟ ਲੱਗੀ ਸੀ, ਤੂੰ ਕੀ ਕਹਿੰਦੀ ਸੀ, ਰੱਬ ਮੇਰੇ ਤੋਂ ਦੁਸ਼ਮਣੀਆਂ ਕੱਢਦਾ ਪਿਆ, ਪਤਾ ਨਹੀਂ ਕਿਹੜੀਆਂ।
ਮੇਰੀ ਕਿਸਮਤ ਸੜ ਗਈ।
ਦੇਖ ਲੈ, ਰੱਬ ਨੇ ਤੈਨੂੰ ਠੀਕ ਕਰਤਾ। ਕਿੰਨਾ ਤੇਰਾ ਰੱਬ ਨਾਲ ਜਿਹੜਾ ਤੂੰ ਨੇਮ ਕਰਦੀ, ਉਹਦੇ ਕਰਕੇ ਹੀ ਆ ਸਾਰਾ ਕੁਝ। ਤੇਰੀ ਕਿਸਮਤ ਇੰਨੀ ਚੰਗੀ, ਤੈਨੂੰ ਇੰਨਾ ਚੰਗਾ ਪੋਤਾ ਦਿੱਤਾ ਜਿਹਨੇ ਤੈਨੂੰ ਇੰਨੀ ਸੇਵਾ ਤੇਰੀ ਕੀਤੀ।
ਹੋਰ ਬੜਾ।
ਹੈਂ?
ਪੁੱਤ, ਬਹੁਤ ਬਹੁਤ ਮੇਰੇ ਦੋਨੇ ਪੋਤੇ ਚੰਗੇ ਆ।
ਹਾਂ, ਦੋਨਾਂ ਚੋਂ ਇੱਕ ਚੁਣਨਾ ਹੋਵੇ ਤੇ?
ਦੂਆ ਤਾਂ ਉਦਾਂ ਹੀ ਚੱਲ ਹਾਸੇ ਨਾਲ ਕਰਦਾ ਹੁੰਦਾ ਈ।
ਉਹ ਚੰਗਾ ਕਿ ਜ਼ਿਆਦਾ ਮੈਂ ਚੰਗਾ?
ਨਹੀਂ ਪੁੱਤ, ਤੈਨੂੰ ਕਮੀ ਨਹੀਂ।
ਹੈਂ?
ਇੱਕ ਦੂਜੇ ਤੋਂ ਵੱਧ ਮੈਂ ਨਹੀਂ ਮਾੜੇ ਕਹਿੰਦੀ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦੀ। ਨਵਾਂ।
ਰਾਜੇ ਜੱਟ ਆ।
ਮੁੱਢ ਤੋਂ ਸ਼ੌਕੀਨ ਰਿਹਾ, ਮੁੱਢ ਤੋਂ।
ਮੁੱਢ ਤੋਂ ਸ਼ੌਕੀਨ ਮੁੰਡਾ ਦੀਪਾ ਜੱਟ ਨਹੀਂ, ਹੈਂ?
ਬਸ, ਬਸ।
ਕਲਾਸ਼ੋ ਦਾ ਨਾ ਮੁੰਡਾ ਕਿਸੇ ਨਾਲੋਂ ਘੱਟ ਨਹੀਂ, ਹੈਂ ਬੀਬੀ?
ਹਾਂ, ਉਹਦੀ ਵੀ ਸੁਣ ਲਓ।
ਇਹ ਮੇਰੀ ਗੱਲ ਸੁਣ, ਤੂੰ ਮੈਨੂੰ ਕੀ ਸਮਝਦੀ ਕੀ ਆ?
ਮੈਂ ਤੈਨੂੰ ਸਮਝਦੀ ਆ।
ਕੀ ਸਮਝਦੀ ਆ?
ਪੋਤਾ ਸਮਝਦੀ, ਹੋਰ ਕੀ ਸਮਝਦੀ ਆ? ਪੋਤਾ।
ਤੂੰ ਜਿਹੜੀਆਂ ਇੜਸਾਂ ਲੈਣੀਆਂ ਛੱਡ ਦੇ ਮੇਰੇ ਨਾਲ। ਮੈਂ ਬੜਾ ਬੰਦਾ ਹੋਰ ਹਿਸਾਬ ਦਾ ਆ, ਤੈਨੂੰ ਡਰ ਵੀ ਅੰਦਰੋਂ ਅੰਦਰ ਲੱਗਦਾ ਮੇਰੇ ਤੋਂ।
ਨਾ, ਨਾ, ਮੈਂ ਕਿਉਂ ਡਰਾਂ ਓਏ? ਕਿਹੜੀ ਗੱਲ ਤੋਂ ਡਰਾਂ?
ਨਹੀਂ, ਤੇਰੀ ਲੱਤ ਕਿੱਦਾਂ ਪਤਲੀ ਹੋਈ ਏ? ਮਤਲਬ ਮੈਨੂੰ ਸਮਝਾ, ਜਿਹੜੀ ਤੂੰ ਆਹ ਗੱਲ ਕਹੀ ਮੇਰੇ ਨਾ ਹਜਮ ਨਹੀਂ ਹੋਣ ਦੀ। ਤੇਰੀ ਲੱਤ ਕਿੱਦਾਂ ਪਤਲੀ ਹੋ ਗਈ ਇੱਕ, ਇਹ ਸਮਝਾ। ਹੈਂ? ਝੂਠ ਦੀ ਪੰਡ ਤੂੰ ਦੱਸ, ਕੀ ਲੱਤਾਂ ਵੀ ਤਾਂ ਪਤਲੀਆਂ ਹੁੰਦੀਆਂ? ਦੱਸ ਪਹਿਲਾਂ ਮੈਨੂੰ ਇਹ ਜਵਾਬ ਦੇ।
ਇਹ ਸੱਟ ਜੋ ਲੱਗੀ।
ਨਹੀਂ, ਹੋਣਗੀਆਂ ਤੇ ਦੋਵੇਂ ਹੋਣਗੀਆਂ, ਇੱਕ ਕਿੱਦਾਂ ਪਤਲੀ ਹੋ ਜੇ?
ਉਹ ਫਿਰ ਸੱਟ ਲੱਗੀ ਜੇ ਚੋ।
ਸੱਟ ਲੱਗੀ ਦੀ ਗੱਲ ਕਰਦੀ ਆ।
ਚੱਲ ਪੁੱਤ, ਕੋਈ ਗੱਲ ਨਹੀਂ, ਹੁਣ ਤਾਂ ਜਿਹੜੀ ਕਿ ਗੱਲ ਖਿਲਾਰਦਾ ਕੋ ਹੁੰਨਾ ਤੂੰ ਇਹਨੂੰ।
ਖਿਲਾਰਦਾ। ਆ ਲੈਣ ਦੇ ਮੁੰਡੇ ਟੀਟੂ ਨੂੰ, ਤੇਰੇ ਨਾਲ ਕਰਦਾ ਦੋ ਹੱਥ ਮੈਂ। ਹੁਣ ਨਹਾਉਣ ਜਾਣਾ ਤੂੰ?
ਉਹ ਨੀ, ਆਹੋ ਨਹਾਉਣਾ ਹੈ।
ਕਿ ਕਾਹਦੀ ਨਹੀਂ ਆਖਰ ਆਈ ਯਾਰ, ਰੋਜ਼ ਤੇ ਨਹਾਉਣੀ, ਅੱਜ ਨਾ ਨਹਾ।
ਪਰਸੋਂ ਦੀ ਨਹਾਤੀ ਆ ਪੁੱਤ।
ਛੋਟੀ।
ਮੈਂ ਛੋਟੀ ਲੱਗਦਾ ਰਹੀ ਫਿਰ?
ਹਾਂ।
ਹੈਂ, ਫਿਰ?
ਉਹ ਤੇ ਮੰਮੀ ਕਹਿੰਦੀ ਮੈਂ ਟਾਈਮ ਕੱਢਿਆ ਤੇ ਤੂੰ ਤੇ ਲੜਾਕੀ ਸੀਗੀ।
ਨਾ, ਨਾ ਪੁੱਤ, ਮੈਂ ਨਹੀਂ ਲੜੀ। ਅਸੀਂ ਇੱਕੋ ਜਿਹੀਆਂ, ਦੇਖ ਲੈ, ਉਹਦੇ ਨਾਲ ਬਰਾਬਰ ਕੰਮ ਕੀਤਾ, ਹੁਣ ਕਵੇ ਚਾਹੇ ਨਾ ਕਵੇ ਉਹ।
ਹਾਂ, ਕੀਤਾ ਬਰਾਬਰ ਆ।
ਕੀਤਾ ਬਰਾਬਰ। ਮੈਂ ਸਮਝ ਲਓ, ਮੈਂ ਸਵੇਰੇ ਉੱਠ ਕੇ ਪਹਿਲੇ ਝਾੜੂ ਫੜਨਾ।
ਵਾਹ ਜੀ ਵਾਹ।
ਫੇਰ ਦੇਖ ਲੈ, ਕੱਚੇ ਸੀਗੇ, ਮੈਂ ਗੋਹਾ ਫੇਰਨਾ ਇੱਥੋਂ ਲੱਗ ਕੇ ਜਾ ਕੇ ਗੇਟ ਤੀਕ। ਤਾਂ ਅਮਰਤ ਨੇ ਕਹਿਣਾ, ਗੁਰਦੀਪ ਨੇ ਕਹਿ ਦੇਣਾ, "ਬੀਬੀ ਤੂੰ ਅੱਜ ਗੋਹਾ ਫੇਰ, ਅੱਜ ਮੀਂਹ ਆ ਹੀ ਜਾਣਾ।" ਸੱਚੀ ਆ ਜਾਣਾ ਮੀਂਹ।
ਵਾਹ ਜੀ ਵਾਹ।
ਤੇ ਇੰਨਾ ਕੰਮ ਕਰੀਦਾ ਡੰਗਰਾਂ ਪਸ਼ੂਆਂ ਦਾ, ਬਾਹਰ ਦਾ ਵੀ ਕਰੀਦਾ ਸੀਗਾ।
ਹਾਂਜੀ।
ਤੇ ਨਾਲ ਇਹਦੇ ਨਾਲ ਇਹ ਵੀ ਵਿਚਾਰੀ ਨਾਲ ਆਪਦਾ ਕਈ ਵਾਰ ਪੱਠਿਆਂ ਪੁੱਠਿਆਂ ਨੂੰ ਵੀ ਅਸੀਂ ਜਾਂਦੀਆਂ ਰਹੀਆਂ, ਸੱਸ ਨੂੰਹ ਇੱਥੇ ਬਾਗਾਂ ਚੋਂ ਲਿਆਉਣੇ। ਕਈ ਵਾਰੀ ਕੁਤਰ ਕੇ ਪਾਉਣੇ, ਮੱਝਾਂ ਨਵ੍ਹਾਉਣੀਆਂ ਧਵਾਉਣੀਆਂ, ਨਾਲ ਕਰਦੀ ਰਹੀ ਡੰਗਰਾਂ ਦਾ ਬਥੇਰਾ, ਇਹ ਵੀ ਕਰਦੀ ਰਹੀ ਨਾਲ ਹੀ। ਇੱਕ ਵਾਰ ਤੂੜੀ ਸਾਡੀ ਖਰਾਬ ਹੋਈ ਤਾਂ ਸੁੱਕਣੀ ਪਾਉਂਦੀਆਂ ਰਹੀਆਂ ਅਸੀਂ।
ਕਰਦੀ ਰਹੀ ਹੈ। ਮੈਂ ਨਹੀਂ ਮਾੜਾ ਨਹੀਂ ਪੁੱਤ ਕਿਸੇ ਨੂੰ ਕਿਹਾ। ਚਲੋ ਕਈ ਗੱਲ ਉਹਦੀ ਕੋਈ ਗੱਲ ਉਹਨੇ ਵੀ ਕੀਤੀ ਹੋਏਗੀ, ਮੈਂ ਵੀ ਕਰ ਲਈ ਹੋਏਗੀ, ਪਤਾ ਤਾਂ ਹੁੰਦਾ ਕਿ ਜਿਹੜੇ ਕਹਿੰਦੇ
ਉਹ ਚਲੋ ਚੱਲਦਾ ਹੀ ਰਹਿੰਦਾ ਬਦਮਾਸ਼ੀ ਦੇ ਕਿੱਸੇ ਤੇ ਫਿਰ ਤੇ ਫੇਕ ਤੇ ਸੁਣਾਂਗੇ। ਹੁਣ ਤੂੰ ਨਹਾਇਆ ਜਾ ਕੇ।
ਤੂੰ ਮੈਨੂੰ ਕੋਈ ਮਾੜੀ ਚੰਗੀ ਕਹਿੰਦਾ, ਮੈਂ ਵੀ ਫੇਰ ਗਾੜੀਓਂ ਇਦਾਂ ਹੀ ਹੁੰਦਾ ਨਾ ਫਿਰ।
ਹੁਣ ਤੂੰ ਨਹਾਇਆ ਜਾ ਕੇ, ਪਾਰੀ ਕਰ ਦੇ, ਇੱਕ ਪਾਰੀ ਕਰ ਦੇ, ਛੇਤੀ ਕਰ ਦੇ, ਛੇਤੀ ਕਰ ਦੇ।
ਪਾਰੀਆਂ ਕਰਾਉਂਦਾ ਰਹਿੰਦਾ।
ਆਏ, ਚੱਲ ਨਹਾ ਲਾ ਤੇ ਓਨੇ ਚਿਰ ਨੂੰ ਟੀਟੂ ਆ ਜਾਂਦਾ ਆ, ਫੇਰ ਆਪਾਂ ਬਹਿ ਕੇ ਗੱਲਾਂ ਬਾਤਾਂ ਕਰਾਂਗੇ। ਕਹਿ ਦੇ, ਕਹਿ ਠੱਪਾ।
ਠੱਪਾ।
ਝਾ।
ਝਾ।
ਮੈਨੂੰ ਲੱਗਾ ਪਤਾ, ਕਹਿੰਦੇ ਜਿੱਦਾਂ ਉਹ ਨਿਮਰਤ ਖਹਿਰਾ ਗਾਉਂਦਾ ਹੀ ਆ, ਉਦਾਂ ਤੂੰ ਗਾਣੇ ਅਖਾੜੇ ਲਾਏ ਪਿੰਡਾਂ 'ਚ।
ਲਾਏ ਅਖਾੜੇ ਮੈਂ।
ਲਾਏ?
ਆਹੋ, ਤੂੰ ਦੱਸ ਕੀ ਕਹਿਣਾ?
ਆ ਐਦਾਂ ਜਿੱਦਾਂ ਗਾਉਂਦੇ ਹੀ ਆ, ਐਦਾਂ ਗਾਏ ਤੂੰ?
ਕਿਉਂ, ਮੈਂ ਸੀਗੀ ਨਾ, ਗਾਇਕ ਸੀਗੀ ਨਾ, ਮੈਂ ਅਖਾੜੇ ਲਾਉਂਦੀ।
ਨਹੀਂ, ਮੈਨੂੰ ਦੱਸਿਆ ਬੀਬੀ ਕਿਸੇ ਨੇ।
ਚੱਲ।
ਕਹਿੰਦੇ ਭਾਪੇ ਨਾਲ ਜੋੜੀ ਸੀਗੀ ਮਹਿੰਗੇ ਨਾਲ, ਮਹਿੰਗਾ ਐਂਡ ਕਲਾਸ਼ੋ, ਮਹਿੰਗਾ ਐਂਡ ਕਲਾਸ਼ੋ ਜੱਟੀ, ਐਦਾਂ ਨਾਂ ਸੀਗਾ। ਕੀ ਰੱਖਿਆ ਸੀਗਾ ਨਾਂ? MK ਜੋੜੀ, MK ਜੋੜੀ।
MK top.
ਨਹੀਂ, ਸਹੀ ਸੀਗਾ।
ਕਿਆ?
ਨਹੀਂ ਲਾਏ ਅਖਾੜੇ ਉਦਾਂ?
ਪੁੱਠੇ ਕਾ। ਓਏ, ਅੰਮੀ ਮੈਂ ਅਖਾੜੇ ਲਾਉਂਦੀ ਸੀਗੀ, ਹੈਂ? ਕੰਜਰਾ।
ਤੇ ਮੈਨੂੰ ਕਹਿੰਦੇ ਵਿਆਹਾਂ 'ਚ ਤੂੰ ਗਾਣੇ ਗਾਏ ਆ, ਮੈਂ ਹੀ ਕਹਿੰਦਾ।
ਤੇਰੇ ਪਾਪਾ ਨੂੰ।
ਬੀਬੀ, ਮੈਨੂੰ ਪਤਾ ਲੱਗਾ ਵਿਆਹ 'ਚ ਤੂੰ ਕਹਿੰਦੇ ਗਾਣੇ ਗਾਏ, ਵਿਆਹਾਂ ਵੂਹਾਂ 'ਚ ਗਾਉਂਦੀ ਰਹੀ ਗਾਣੇ।
ਹੋਰ ਬਸ ਜਾਂਦੀ ਰਹੀ, ਮੈਂ ਸਾਈਆਂ ਤੇ ਜਾਂਦੀ ਰਹੀ ਹਾਂ।
ਹਾਂ।
ਕਿਤੇ ਨਾ ਚੱਲਿਆ।
ਕਿਹੜਾ ਗਾਣਾ ਗਾਉਂਦੀ ਰਹੀ?
ਪਤਾ ਨਹੀਂ, ਤੈਨੂੰ ਜਿਹਨੇ ਦੱਸਿਆ ਹੋਵੇਗਾ ਉਹ ਤੂੰ ਪੁੱਛ।
ਨਹੀਂ, ਕੋਈ ਆਪਣਾ ਤੇਰਾ ਪਸੰਦ ਦਾ ਗਾਣਾ ਹੋਵੇ ਤੇਰਾ ਕੋਈ, ਗਾਉਂਦੀ ਰਹੀ ਤੂੰ?
ਆਹੋ, ਗਾਉਂਦੀ ਰਹੀ।
ਕਿਹੜਾ?
ਪੁੱਠੇ ਕੰਮ ਕਰ। ਸਾੜੇ ਲੰਗ ਹੈ, ਸ਼ਰਮ ਤੈਨੂੰ।